Punjab ਦਸਤਾਵੇਜ਼ ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਅੱਜ ਖਬਰ ਲੈ ਕੇ ਆਇਆ ਜੋ ਕਿਸਾਨ ਪੱਖ ਦੇ ਵਿੱਚ ਹੋਏਗੀ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਅਰਜ਼ ਹੈ। ਇਸ ਐਪੀਸੋਡ ਨੂੰ ਸਾਡੇ ਪੁਰਾਣੇ ਐਪੀਸੋਡ ਨੰਬਰ ਤਿੰਨ ਸੌ ਨੜਿਨਵੇਂ ਦੀ ਲਗਾਤਾਰਤਾ ਦੇ ਵਿੱਚ ਦੇਖਣ ਦੀ ਲੋੜ ਹੈ। ਵਧੇਰੇ ਜਾਣਕਾਰੀ ਤੁਹਾਨੂੰ ਅਜਿਹਾ ਕਰਨ ਨਾਲ ਪ੍ਰਾਪਤ ਹੋਏਗੀ। ਦੋਸਤੋ, ਇੱਕ ਲੈਂਡ ਪੂਲਿੰਗ ਸਕੀਮ ਦੇ ਤਹਿਤ ਦੋ ਹਜ਼ਾਰ ਇੱਕੀ ਦੇ ਵਿੱਚ ਦੋ ਕਿਸਾਨ ਹਰਜਿੰਦਰ ਸਿੰਘ ਤੇ ਉਹਨਾਂ ਦਾ ਭਰਾ ਗੁਰਤੇਜ ਸਿੰਘ ਇਸ ਸਕੀਮ ਦੇ ਤਹਿਤ ਆਉਂਦੇ ਆ। ਉਹਨਾਂ ਨਾਲ ਵੀ ਤੁਹਾਡੀ ਮੁਲਾਕਾਤ ਕਰਾਵਾਂਗੇ। ਉਹਨਾਂ ਦੇ ਕੇਸ ਦੀ ਪੈਰਵਾਈ ਕਰਦੇ ਹੋਏ ਬੀਕੇਯੂ ਮਾਨ ਗਰੁੱਪ ਦੇ ਸੇਵਾ ਸਿੰਘ ਨਾਲ ਵੀ ਕਰਾਵਾਂਗੇ। ਪਰ ਤੁਹਾਨੂੰ ਪਹਿਲਾਂ ਮੈਂ ਮੋਟੀ-ਮੋਟੀ ਜਾਣਕਾਰੀ ਇਸ ਮਾਮਲੇ ਬਾਰੇ ਦੇ ਦਿਆਂ। ਹਰਜਿੰਦਰ ਤੇ ਗੁਰਤੇਜ ਨੇ ਆਪਣਾ ਸਹੂਲਤ ਸਰਟੀਫਿਕੇਟ ਜੋ ਜਾਰੀ ਕੀਤਾ ਗਿਆ punjab ਸਰਕਾਰ ਵੱਲੋਂ, ਉਹਨੂੰ ਵਰਤਿਆ। ਐਲ ਓ ਆਈਜ਼ ਜਿਹੜੀਆਂ ਹੁੰਦੀਆਂ, ਲੈਟਰ ਆਫ ਇੰਟੈਂਟ, ਇਹਨਾਂ ਨੂੰ ਜ਼ਮੀਨ ਦੇ ਇਵਜ਼ ਦੇ ਵਿੱਚ ਚੌਵੀ ਸੌ ਸਕੁਅਰ ਯਾਰਡ ਜ਼ਮੀਨ ਪ੍ਰਾਪਤ ਹੋਈ, ਜਿਨ੍ਹਾਂ ਚੋਂ ਇਹਨਾਂ ਨੇ ਪੰਦਰਾਂ ਸੌ ਸਕੁਅਰ ਯਾਰਡ ਦੀਆਂ L O I, L O I ਹੁੰਦੀ ਹੈ ਲੈਟਰ ਆਫ ਇੰਟੈਂਟ, ਯਾਨੀ ਕਿ ਉਹ ਸਮਝੋ ਵੀ ਉਹ ਪਲਾਟ ਹੀ ਗਿਣਿਆ ਜਾਂਦਾ। ਇਹਨਾਂ ਨੇ ਪੰਦਰਾਂ ਸੌ ਸਕੁਅਰ ਯਾਰਡ ਵੇਚ ਕੇ ਪਟਿਆਲੇ ਦੇ ਇੱਕ ਪਿੰਡ ਦੇ ਵਿੱਚ ਇੱਕੀ ਏਕੜ ਜ਼ਮੀਨ ਖਰੀਦ ਲਈ। ਹੁਣ ਇਸ ਸਹੂਲਤ ਸਰਟੀਫਿਕੇਟ ਦੀ ਇੱਕ ਕੰਡੀਸ਼ਨ ਹੈ ਕਿ ਜੇ ਤੁਸੀਂ ਦੋ ਸਾਲ ਦੇ ਅੰਦਰ ਅੰਦਰ ਇਹ ਸਰਟੀਫਿਕੇਟ ਵਰਤ ਕੇ ਜ਼ਮੀਨ ਕਿਤੇ ਪ੍ਰਾਪਰਟੀ ਖਰੀਦਦੇ ਹੋ, ਉਹਦੇ ਤੇ ਰਜਿਸਟਰੀ ਕਰਾਉਣ ਵਕਤ ਸਟੈਂਪ ਡਿਊਟੀ ਨਹੀਂ ਲੱਗਦੀ, punjab ਸਰਕਾਰ ਵੱਲੋਂ ਮਾਫ ਹੈ। ਠੀਕ ਹੈ। ਹਾਈ ਕੋਰਟ ਦਾ ਇਹ ਤੇ ਫੈਸਲਾ ਆ ਚੁੱਕਿਆ, ਹਾਊਸਿੰਗ ਵਿਭਾਗ ਨੇ ਚਿੱਠੀ ਜਾਰੀ ਕੀਤੀ ਹੋਈ ਹੈ। ਪਰ ਤੁਹਾਨੂੰ ਅੱਗੇ ਹੁਣ ਚੱਲ ਕੇ ਪਤਾ ਲੱਗੂਗਾ ਕਿ ਇੱਕ ਬਹੁਤ ਹੀ ਮੂਰਖ, ਔਰ ਮੈਂ ਕਹੂੰਗਾ ਸ਼ਬਦ ਵਰਤਣਾ ਨਹੀਂ ਚਾਹੀਦਾ ਇਹ ਔਰਤਾਂ ਲਈ, ਵਾਹਿਯਾਤ ਫੈਸਲੇ ਦੇ ਵਿੱਚ A D C Simerpreet Kaur Patiala P C S ਅਫਸਰ ਹੈ, ਨਿਹਾਇਤ ਹੀ ਨਲਾਇਕ, ਕਿਉਂਕਿ ਇਸ ਬੀਬੀ ਨੂੰ ਸਾਰੇ ਕਾਗਜ਼ਾਤ ਦਿਖਾਏ ਗਏ ਔਰ ਹਾਈ ਕੋਰਟ ਦਾ ਫੈਸਲਾ ਦਿਖਾਇਆ ਗਿਆ ਔਰ ਦੱਸਿਆ ਗਿਆ ਕਿ ਬਠਿੰਡਾ ਦੇ ਡਿਵੀਜ਼ਨਲ ਕਮਿਸ਼ਨਰ ਨੇ ਇਸ ਕਿਸਾਨ ਦੇ, ਮਨਦੀਪ ਸਿੰਘ ਇੱਕ ਕਿਸਾਨ ਸੀ, ਉਹਦੇ ਹੱਕ 'ਚ ਫੈਸਲਾ ਦਿੱਤਾ, ਭਾਵੇਂ ਕਿ ਉਦੋਂ ਵੀ ਉੱਥੋਂ ਦੀ ਏਡੀਸੀ ਨੇ ਉਹਦੇ ਵਿਰੁੱਧ ਫੈਸਲਾ ਕਰਤਾ ਸੀ। ਉਸ ਮਨਦੀਪ ਸਿੰਘ ਦੇ ਮਾਮਲੇ ਨੂੰ ਜਦੋਂ ਸੇਵਾ ਸਿੰਘ ਨੇ ਮੇਰੇ ਧਿਆਨ 'ਚ ਲਿਆਂਦਾ ਤੇ ਮੈਂ ਉਸ ਵਕਤ ਦੇ ਮੁੱਖ ਸਕੱਤਰ ਅਨੁਰਾਗ ਵਰਮਾ ਜੀ ਆਈਏਐਸ ਦੇ ਧਿਆਨ 'ਚ ਲਿਆਂਦਾ। ਉਹਨਾਂ ਨੇ ਉਸ ਵਕਤ ਦੇ ਡੀਸੀ ਬਠਿੰਡਾ ਸ਼ੌਕਤ ਅਹਿਮਦ ਪਾਰੇ ਨੂੰ ਆਦੇਸ਼ ਦਿੱਤਾ ਕਿ ਇਹਨੂੰ ਸੌਰਟ ਆਊਟ ਕਰੋ।
ਡੀਸੀ ਸਾਹਿਬ ਬਹੁਤ ਅੱਛੇ ਸੀ, ਬਹੁਤ ਅੱਛਾ ਉਹਨਾਂ ਦਾ ਪ੍ਰਭਾਵ ਹੈ ਜਨਤਾ ਤੇ, ਮੇਰੇ ਤੇ ਵੀ। ਉਹਨਾਂ ਨੇ ਮੈਨੂੰ ਕਿਹਾ ਕਿ ਤਗੜ ਸਾਹਿਬ, ਇਹ ਮਾਮਲਾ ਕੁਆਸੀ ਜੁਡੀਸ਼ੀਅਲ ਹੈ, ਹੁਣ ਇਹਦੀ ਅੱਗੇ ਜਿਹੜੀ ਰੈਮਡੀ ਹੈ, ਇਹਦਾ ਇਲਾਜ ਹੈ, ਉਹ ਕਮਿਸ਼ਨਰ ਦੀ ਅਦਾਲਤ ਦੇ ਵਿੱਚ ਹੈ, ਮੈਂ ਉੱਥੋਂ ਠੀਕ ਕਰਾ ਦੂੰਗਾ। ਗਲਤ ਫੈਸਲਾ ਹੋਇਆ ਇਹ ਡੀਸੀ ਨੇ ਕੀਤਾ, ਮੰਨੇ ਉਹ। ਉੱਪਰ ਜਾ ਕੇ ਡੀਸੀ ਸ਼ੌਕਤ ਅਹਿਮਦ ਪਾਰੇ ਨੇ ਉਹ ਫੈਸਲਾ ਕਿਸਾਨ ਦੇ ਹੱਕ 'ਚ ਕਰਾਤਾ। ਅੱਜ ਐਪੀਸੋਡ ਨੰਬਰ ਤਿੰਨ ਸੌ ਨੜਿਨਵੇਂ ਤੋਂ ਬਾਅਦ ਮੈਨੂੰ ਪੰਜ ਸੌ ਇਕਾਸੀਵਾਂ ਐਪੀਸੋਡ ਵੀ ਉਸੇ ਮੁੱਦੇ ਤੇ ਕਰਨਾ ਪੈ ਰਿਹਾ ਤੇ ਇੱਕ ਉਹੋ ਜਿਹੀ ਇੱਕ ਮੂਰਖ ਏਡੀਸੀ ਦੇ ਫੈਸਲੇ ਦੇ ਵਿਰੁੱਧ ਕਰਨਾ ਪੈ ਰਿਹਾ। ਆਹ ਫੋਟੋ ਵੇਖ ਲਓ ਤੁਸੀਂ ਇਸ ਏਡੀਸੀ ਦੀ, ਕਿਉਂਕਿ ਮੇਰਾ ਮੰਨਣਾ ਇਹ ਹੈ ਜਦੋਂ ਤੱਕ ਜਿਹੜੇ ਵਿਗੜੇ ਹੋਏ ਅਫਸਰ ਨੇ ਉਹਨਾਂ ਨੂੰ ਜਨਤਕ ਤੌਰ ਤੇ ਸ਼ੇਮ ਸ਼ੇਮ ਨਾ ਕੀਤਾ ਜਾਏ, ਉਹਨਾਂ ਦੀ ਚਮੜੀ ਤੇ ਅਸਰ ਨਹੀਂ ਪੈਂਦਾ। ਇਹੋ ਜਿਹੀ ਅਫਸਰ ਨੂੰ ਨੌਕਰੀ ਕਰਨ ਦਾ ਕੋਈ ਹੱਕ ਨਹੀਂ, ਸਰਕਾਰ ਨੂੰ ਸਖਤ ਫੈਸਲਾ ਲੈਣਾ ਚਾਹੀਦਾ। ਤੁਹਾਨੂੰ ਦੱਸਣਗੇ ਸੇਵਾ ਸਿੰਘ ਤੇ ਹਰਜਿੰਦਰ ਸਿੰਘ ਕਿ ਕਿਵੇਂ ਉਹਨਾਂ ਨੇ ਇਸ ਤਹਿਸੀਲ ਦੇ ਤੇ ਡੀਸੀ ਦੇ ਦਫ਼ਤਰ ਦੇ ਗੇੜੇ ਮਾਰੇ, ਵਕੀਲ ਕੀਤਾ। ਬਾਕਰਪੁਰ ਤੋਂ ਜਾਣ ਦਾ ਖਰਚਾ ਗੱਡੀ ਤੇ ਦੋ ਹਜ਼ਾਰ ਰੁਪਏ ਦਾ ਤੇ ਛੱਤੀ ਤੋਂ ਵੱਧ ਗੇੜੇ ਲੱਗੇ ਇਹਨਾਂ ਦੇ। ਕੌਣ ਜ਼ਿੰਮੇਵਾਰ ਹੈ? ਆ ਫੈਸਲਾ ਵੀ ਤੁਹਾਨੂੰ ਦਿਖਾਉਣਾ ਹੈ ਏਡੀਸੀ ਦਾ, ਕਿਸ ਆਧਾਰ ਤੇ ਉਹਨੇ ਹਰਜਿੰਦਰ ਤੇ ਗੁਰਤੇਜ ਨੂੰ ਕਿਹਾ ਕਿ ਸਟੈਂਪ ਡਿਊਟੀ ਭਰੋ ਅਠਾਰਾਂ ਲੱਖ ਰੁਪਇਆ, ਜਦੋਂ ਕਿ ਇਹਨਾਂ ਦੀ ਉਹ ਸਟੈਂਪ ਡਿਊਟੀ ਭਰਨੀ ਬਣਦੀ ਨਹੀਂ, ਕਿਉਂ ਭਰਨ? ਹੁਣ ਮੈਂ ਇਹਨਾਂ ਨੂੰ ਇਹ ਸਲਾਹ ਦਿੱਤੀ ਹੈ ਕਿ ਤੁਸੀਂ ਚਾਰਾਜੋਈ ਹੇਠਾਂ ਕਰਨੀ ਛੱਡ ਦਿਓ, ਹਾਈ ਕੋਰਟ ਜਾਓ, ਕੰਟੈਂਪਟ ਆਫ ਕੋਰਟ the petition ਇਸ ਬੀਬੀ ਏਡੀਸੀ ਦੇ ਵਿਰੁੱਧ ਪਾਓ, ਕਿਉਂਕਿ ਹਾਈ ਕੋਰਟ ਦੇ ਹੁਕਮਾਂ ਦੀ ਉਲੰਘਣਾ ਇਸ ਏਡੀਸੀ ਨੇ ਕੀਤੀ ਆ, ਜਦੋਂ ਕਿ ਉਹਨੂੰ ਹਾਈ ਕੋਰਟ ਦਾ ਫੈਸਲਾ ਦਿਖਾਇਆ ਗਿਆ। ਉਹਨੇ ਹਾਈ ਕੋਰਟ ਦੇ ਫੈਸਲੇ ਦਾ ਜ਼ਿਕਰ ਵੀ ਕੀਤਾ ਆਪਣੇ ਆਦੇਸ਼ ਦੇ ਵਿੱਚ, ਇਹਨਾਂ ਦੀ ਅਪੀਲ ਖਾਰਜ ਕਰਦੇ ਹੋਏ। ਇਹਦਾ ਮਤਲਬ ਉਹਨੂੰ ਨੌਲੇਜ ਸੀ। ਜੇ ਤੈਨੂੰ ਨੌਲੇਜ ਸੀ ਤੇ ਫਿਰ ਤੂੰ ਉਹ ਹਾਈ ਕੋਰਟ ਦੇ ਫੈਸਲੇ ਦੇ ਵਿਰੁੱਧ ਫੈਸਲਾ ਕਿਵੇਂ ਕਰਤਾ? Clear case of contempt of court, ਅਦਾਲਤ ਦੀ ਮਾਨ ਹਾਨੀ ਦਾ ਮੁਕੱਦਮਾ ਬਣਦਾ ਔਰ ਇਹ ਚੱਲੂਗਾ। ਮੈਂ ਇਹਨਾਂ ਨੂੰ ਇਹ ਰਾਏ ਦਿੱਤੀ ਆ। ਤੁਹਾਨੂੰ ਥੋੜ੍ਹੀਆਂ ਡਿਟੇਲਸ ਹੋਰ ਦੇ ਦਿੰਦਾ ਕਿ ਹਾਈ ਕੋਰਟ ਨੇ ਆਪਣੇ ਫੈਸਲੇ 'ਚ ਕੀ ਕਿਹਾ ਸੀ ਜਦੋਂ ਉਹਨਾਂ ਦੇ ਕੋਲ ਇਹ ਮਾਮਲਾ ਪਹੁੰਚਿਆ। ਮੈਂ ਤੁਹਾਨੂੰ ਅੰਗਰੇਜ਼ੀ 'ਚ ਪੜ੍ਹ ਕੇ ਸੁਣਾਉਣਾ, ਫਿਰ ਨਾਲ ਨਾਲ ਤੁਹਾਨੂੰ ਮੈਂ ਇਹਦੀ ਪੰਜਾਬੀ ਵੀ ਕਰਕੇ ਸੁਣਾ ਦੂੰਗਾ। ਉਹ ਹਾਈ ਕੋਰਟ ਕਹਿੰਦੀ ਆ, land pooling is also a form of compensation, ਯਾਨੀ ਕਿ ਮੁਆਵਜ਼ਾ ਹੀ ਹੈ land pooling scheme, and the land pooling issued to the landowners in lieu of the land acquired under public purpose by GMADA is a form of compensation only. ਇਹ ਮੁਆਵਜ਼ਾ ਹੀ ਆ।
ਭਾਵੇਂ ਜ਼ਮੀਨ ਦੇ ਬਦਲੇ ਉਹਨਾਂ ਨੂੰ ਕੁਝ ਡਿਵੈਲਪਡ ਲੈਂਡ ਦੇ ਲਈ ਐਲਓਆਈ ਜਾਰੀ ਕਰਤੀ ਗਈ, ਇਹ ਇੱਕ ਮੁਆਵਜ਼ਾ ਹੀ ਆ। Therefore, it has to be treated akin to cash compensation. ਭਾਵੇਂ ਕਿਸਾਨ ਐਲਓਆਈ ਲੈ ਕੇ ਜ਼ਮੀਨ ਲੈ ਲੇ, ਪਲਾਟ ਦੀ, ਕਮਰਸ਼ੀਅਲ ਪ੍ਰਾਪਰਟੀ ਦੀ, ਤੇ ਭਾਵੇਂ ਉਹ ਨਕਦੀ ਪੈਸੇ ਲੈ ਲੇ, ਇਹ ਬਰਾਬਰ ਆ, ਇਹ ਬਰਾਬਰ ਗਿਣੇ ਜਾਣਗੇ, ਹਾਈ ਕੋਰਟ ਕਹਿੰਦੀ ਆ। ਤੇ ਬੀਬੀ ਆਪਣੇ ਫੈਸਲੇ 'ਚ ਕਹਿੰਦੀ ਆ ਕਿ ਕਿਸਾਨ ਸਾਨੂੰ ਨੋਟੀਫਿਕੇਸ਼ਨ ਪੇਸ਼ ਨਹੀਂ ਕਰ ਸਕਿਆ। ਨੋਟੀਫਿਕੇਸ਼ਨ ਹੁੰਦੀ ਆ punjab ਸਰਕਾਰ ਵੱਲੋਂ ਜਾਰੀ ਕੀਤੀ ਜਾਂਦੀ ਹੈ, ਪਬਲਿਕ ਡਾਕੂਮੈਂਟ ਆ, ਉਹ ਪੇਸ਼ ਨਹੀਂ ਕੀਤਾ। ਵੀ ਤੂੰ ਮੰਗਾ ਲਾ ਫਿਰ ਗਮਾਡਾ ਵਾਲੇ ਤੋਂ ਨੋਟੀਫਿਕੇਸ਼ਨ, ਤੂੰ ਲੈ ਲਾ, ਇਹਨਾਂ ਨੂੰ ਤਾਂ ਮਿਲਿਆ ਨਹੀਂ, ਇਹਨਾਂ ਤੇ ਹਾਈ ਕੋਰਟ ਦਾ ਫੈਸਲਾ ਤੈਨੂੰ ਦਿਖਾ ਦਿੱਤਾ ਆ। ਹੁਣ ਤੁਹਾਨੂੰ ਚਿੱਠੀ ਵੀ ਦਿਖਾਵਾਂਗੇ ਅਸੀਂ, ਡਿਪਾਰਟਮੈਂਟ ਆਫ ਹਾਊਸਿੰਗ ਨੇ ਜਿਹੜੀ ਜਾਰੀ ਕੀਤੀ ਸਾਰੇ ਡੀਸੀਆਂ ਨੂੰ ਕਿ ਆਹ ਵੇਖੋ ਜੀ, ਆਹ ਹਾਈ ਕੋਰਟ ਦਾ ਫੈਸਲਾ ਤੇ ਆਹ ਜਿਹੜੀ ਸਕੀਮ ਹੈ ਇਹਦੇ ਤਹਿਤ ਆਹ ਰੂਲਸ ਨੇ। ਨਹੀਂ ਮੰਨਦੇ। ਆ ਬੀਬੀ ਤਾਂ ਜਮਾਂ ਹੀ ਨਹੀਂ ਮੰਨਦੀ। ਖੈਰ, ਹੁਣ ਬੀਬੀ ਨੂੰ ਇਹ ਵੀਡੀਓ ਦੇਖ ਕੇ ਸੰਕੇਤ ਤਾਂ ਮਿਲ ਜੂਗਾ ਕਿ ਕਿਸਾਨ ਕਿੰਨੇ ਗੁੱਸੇ 'ਚ ਨੇ, ਤੇ ਮੈਂ ਵੀ ਗੁੱਸੇ 'ਚ ਹਾਂ ਬਹੁਤ, ਕਿਉਂਕਿ ਜਦੋਂ ਗਰੀਬ ਨਾਲ ਜਾਂ ਲੈਸ ਅਵੇਅਰ ਕਮਿਊਨਿਟੀ ਦੇ ਨਾਲ, ਜਿਨ੍ਹਾਂ ਨੂੰ ਇੰਨਾ ਗਿਆਨ ਨਹੀਂ, ਇੰਨੀ ਐਜੂਕੇਸ਼ਨ ਨਹੀਂ, ਉਹਨਾਂ ਨਾਲ ਇਹ ਜਿਹੜੇ ਅਫਸਰ ਧੱਕਾ ਕਰਦੇ ਆ ਤਾਂ ਖੂਨ ਖੌਲਦਾ, ਖੂਨ ਖੌਲਦਾ। ਤੇ ਫਿਰ ਜੋ ਸਾਡੇ ਹੱਥ ਵਸ ਹੋਊਗਾ ਅਸੀਂ ਕਰਾਂਗੇ। ਤੈਨੂੰ ਕਿੰਨੀ ਵਾਰੀ ਬੀਬੀ ਇਹਨਾਂ ਨੇ ਜਾ ਕੇ ਪ੍ਰਾਰਥਨਾ ਕਰ ਲਈ, ਬੇਨਤੀ ਕਰ ਲਈ, ਗਲਤ ਫੈਸਲਾ ਨਾ ਕਰ ਦਿਓ, ਤੂੰ ਮੰਨੀ, ਫਿਰ ਕਰਤਾ ਗਲਤ। ਹੁਣ ਤੂੰ ਆ, ਤੈਨੂੰ ਹਾਈ ਕੋਰਟ ਵੇਖਾਂਗੇ, ਕੰਟੈਂਪਟ ਤੇਰੇ ਤੇ ਮੈਂ ਇਹਨਾਂ ਨੂੰ ਸੁਝਾਅ ਦਿੱਤਾ, ਪਾਓ, ਪਏਗੀ। ਤੇ ਬਾਕੀ ਗੱਲਬਾਤ ਦੋਸਤੋ ਹਰਜਿੰਦਰ ਸਿੰਘ ਤੇ ਸਰਦਾਰ ਸੇਵਾ ਸਿੰਘ ਤੋਂ ਸੁਣਦੇ ਹਾਂ। ਲਓ ਹੁਣ ਤੁਹਾਡੀ ਗੱਲਬਾਤ ਕਰਾਉਂਦੇ ਹਾਂ ਹਰਜਿੰਦਰ ਸਿੰਘ ਨਾਲ, ਜਿਨ੍ਹਾਂ ਤੇ ਅਠਾਰਾਂ ਲੱਖ ਰੁਪਏ ਦੀ ਧੱਕੇ ਨਾਲ ਸਟੈਂਪ ਡਿਊਟੀ ਲਾਤੀ ਆ ਪਟਿਆਲਾ ਦੇ ਪ੍ਰਸ਼ਾਸਨ ਨੇ, ਤੇ ADC ਸਿਮਰਪ੍ਰੀਤ ਕੌਰ ਕਹਿੰਦੀ ਇਹ ਤਾਂ ਦੇਣੀ ਪੈਣੀ ਆ ਹਰ ਹਾਲਤ। ਕਿੰਨੀ ਵਾਰੀ ਗਏ ਜੀ ਤੁਸੀਂ ਇਹਨਾਂ ਦੇ? ਪਹਿਲਾਂ ਨਾਇਬ ਤਹਿਸੀਲਦਾਰ ਦੇ ਗਏ ਜਿਹਨੇ ਤੁਹਾਡਾ ਮਾਮਲਾ ਰਿਜੈਕਟ ਕੀਤਾ, ਫੇਰ ਤੁਸੀਂ ਏਡੀਸੀ ਦੇ ਅਪੀਲ ਪਾਈ।
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਇਹ ਟੋਟਲ ਦੱਸੋ ਕਿੰਨੀ ਕੁ ਵਾਰੀ ਤੁਹਾਡੇ ਗੇੜੇ ਲੱਗੇ, ਗਿਣਤੀ ਦੱਸੋ।
ਸਾਡੇ ਸਰ ਪੈਂਤੀ ਛੱਤੀ ਗੇੜੇ ਲੱਗ ਲਏ ਜੀ ਇਸ ਚੱਕਰ 'ਚ।
ਅੱਛਾ, ਤੇ ਕਾਰ ਤੇ ਜਾਂਦੇ ਸੀ?
ਹਾਂ, ਗੱਡੀ 'ਤੇ ਜਾਂਦੇ ਆ ਜੀ।
ਕਿੰਨਾ ਕੁ ਤੇਲ ਫੁੱਕਦਾ ਸੀ?
ਦੋ ਹਜ਼ਾਰ ਰੁਪਇਆ ਖਰਚਾ ਆ ਜਾਂਦਾ ਜੀ ਇੱਕ ਚੱਕਰ ਦਾ ਜੀ।
ਤੇ ਰਸਤੇ 'ਚ ਰੋਟੀ ਪਾਣੀ ਵੀ ਛਕਦੇ ਹੋਗੇ?
ਹਾਂ ਹਾਂਜੀ ਹਾਂਜੀ।
ਅੱਛਾ, ਫੇਰ ਉੱਥੇ ਡੀਸੀ ਦੇ ਦਫ਼ਤਰ ਦੇ ਜਾਂ ਨਾਇਬ ਤਹਿਸੀਲਦਾਰ ਦੇ ਦਫ਼ਤਰ ਦੇ ਬਾਹਰ ਤੁਹਾਨੂੰ ਕਿੰਨੀ ਦੇਰ ਉਡੀਕਣਾ ਪੈਂਦਾ ਸੀ?
ਕਈ ਵਾਰ ਤਾਂ ਜੀ ਤਿੰਨ ਚਾਰ ਘੰਟੇ ਉਡੀਕਣਾ ਪੈਂਦਾ ਸੀਗਾ ਜੀ। ਚਾਰ ਘ ਹਾਂ ਹਾਂਜੀ ਹਾਂਜੀ।
ਫੇਰ ਆਵਾਜ਼ ਪੈਂਦੀ ਸੀ, ਹੈਂ? ਠੀਕ।
ਤੇ ਤੁਸੀਂ ਇਸ ਮਾਮਲੇ ਤੇ ਪਹਿਲਾਂ ਡੀਸੀ ਨੂੰ ਵੀ ਮਿਲੇ ਸੀ ਨਾ?
ਹਾਂ, ਡੀ ਸੀ ਨੂੰ ਵੀ ਮਿਲੇ ਜੀ, ਉਹਨਾਂ ਨੂੰ ਦੱਸਿਆ ਸਾਰਾ ਕੁਛ ਜੀ।
ਠੀਕ। ਲਓ, ਹੁਣ ਆਪਾਂ ਗੱਲ ਕਰਦੇ ਹਾਂ ਇਸ ਕੇਸ ਦੀ ਪੈਰਵਾਈ ਕਰ ਰਹੇ ਬੀਕੇਯੂ ਮਾਨ ਗਰੁੱਪ ਦੇ ਸੇਵਾ ਸਿੰਘ ਦੇ ਨਾਲ। ਹਾਂਜੀ ਸੇਵਾ ਸਿੰਘ ਜੀ, ਦੱਸੋ ਤੁਹਾਡਾ ਕੀ ਤਜਰਬਾ ਰਿਹਾ ਤੇ ਸਾਰੀ ਡਿਟੇਲ ਦਿਓ।
ਮੇਨ ਕਹਾਣੀ, ਮੇਨ ਤਜਰਬਾ ਤਾਂ ਇਹ ਰਿਹਾ ਜੀ, ਡੀ ਸੀ ਦਫ਼ਤਰ ਪਟਿਆਲਾ ਜਿਹੜਾ ਸਟਾਫ ਹੈ, ਹੇਠਾਂ ਆਫੀਸਰ ਨੇ ਜੀ, ਉਹ ਕਿਸਾਨਾਂ ਨਾਲ ਪੂਰੀ ਕੁੱਤੇ ਹਾਣੀ ਕਰਦੇ ਨੇ, ਮਤਲਬ ਕਿ ਕਿਸਾਨਾਂ ਨੂੰ ਗੁਲਾਮ ਸਮਝਦੇ ਨੇ।
ਹੂੰ
ਮੈਂ ਉਹਨਾਂ ਦੇ ਦਫ਼ਤਰ ਉਹਨੂੰ ਆਪਣੇ ਏ ਡੀ ਸੀ ਜਨਰਲ ਨੂੰ ਮਿਲਣ ਵਾਸਤੇ ਪੰਜ ਪੰਜ ਘੰਟੇ ਵੇਟ ਵੀ ਕੀਤੀ। ਤੇ ਅੱਛਾ, ਉਹਨਾਂ ਦਾ ਜਿਹੜਾ ਰੀਡਰ ਹੈ ਉਹ ਗੱਲ ਸੁਣਨ ਲਈ ਤਿਆਰ ਨਹੀਂ। ਜੇਕਰ ਉਹਨਾਂ ਨੂੰ ਅਸੀਂ ਫੋਨ ਕਰਦੇ ਅਸੀਂ ਤੁਹਾਨੂੰ ਮਿਲਣਾ, ਤਾਂ ਉਹ ਫੋਨ ਨਹੀਂ ਚੁੱਕਦੇ। ਤੇ ਇੱਕ ਮੁੱਖ ਮੰਤਰੀ bhagwant mann ਜੀ ਕਹਿੰਦੇ ਨੇ ਜੀ, ਕਹਿੰਦੇ ਇਹ ਚੌਵੀ ਘੰਟੇ ਫੋਨ ਸੁਣਨਗੇ, ਇਹ ਦਫ਼ਤਰੀ ਟਾਈਮ 'ਚ ਵੀ ਫੋਨ ਨਹੀਂ ਜੀ ਸੁਣਦੇ। ਇਸ ਤੋਂ ਇਲਾਵਾ ਮੈਂ ਛੁੱਟੀ ਵਾਲੇ ਦਿਨ ਵੀ ਕੋਸ਼ਿਸ਼ ਕੀਤੀ ਵੀ ਚਲੋ ਦਫ਼ਤਰੀ ਟਾਈਮ 'ਚ ਆਫੀਸਰ ਬਿਜੀ ਹੁੰਦੇ ਨੇ, ਤੇ ਇੱਕ ਦਿਨ ਉਹਨਾਂ ਦੇ ਰੀਡਰ ਨੇ ਫੋਨ ਚੁੱਕਿਆ, ਉਹਨੇ ਮੈਨੂੰ ਇੱਕ ਲਫ਼ਜ਼ ਕਿਹਾ, ਕਹਿੰਦੇ ਜੀ ਕੋਈ ਵੀ ਗੱਲ ਕਰਨੀ ਆ ਕੇ ਅਦਾਲਤ 'ਚ ਕਰੋ ਜੀ।
ਅੱਛਾ, ਚਲੋ ਹੁਣ ਤੁਸੀਂ ਮੈਨੂੰ ਦਿਖਾਓ, ਚਿੱਠੀ ਕੱਢੋ ਜਿਹੜੀ ਹਾਊਸਿੰਗ ਵਾਲਿਆਂ ਨੇ ਲਿਖੀ ਆ, ਤੇ ਨਾਲੇ ਦਿਖਾਓ ਹਾਈ ਕੋਰਟ ਦਾ ਫੈਸਲਾ ਜਿਹੜਾ ਤੁਹਾਡੇ ਕੋਲ ਆ, ਦਿਖਾਓ। ਦੋਸਤੋ, ਆਹ ਹੈਗੀ ਆ ਚਿੱਠੀ ਸਰਕਾਰ ਵੱਲੋਂ ਕੱਢੀ ਗਈ। ਇਹ ਹੈਗੀ ਆ ਟੂ ਸਬ ਰਜਿਸਟਰਾਰ ਤਹਿਸੀਲ ਦੂਧਨ ਸਦਾ, ਡਿਸਟ੍ਰਿਕਟ ਪਟਿਆਲਾ। ਇਸੇ ਸਬੰਧ ਵਿੱਚ ਕਹਿੰਦੇ ਆ ਜੀ ਤਿੰਨ ਇੱਕ ਚੌਵੀ ਦੀ ਚਿੱਠੀ ਆ, regarding objections raised by the audit party in stamp duty. ਅੱਗੇ ਕਹਿੰਦਾ ਜੀ ਤੁਸੀਂ ਤੁਹਾਡੀ ਲੈਟਰ ਨੰਬਰ ਰੈਫਰੈਂਸ ਦੇ ਕੇ ਇਹ ਅੱਗੇ ਸਪਸ਼ਟ ਕਰ ਰਿਹਾ। ਦੇਖੋ, ਹਾਈਲਾਈਟ ਕੀਤਾ ਹੋਇਆ ਹੈ। ਹਾਈਲਾਈਟ ਕੀਤਾ ਕਿਹਨੇ? Department of Housing and Urban Development, ਯਾਨੀ ਕਿ ਗਮਾਡਾ ਨੇ, ਕਿ ਇਹ ਕੰਪਨਸੇਸ਼ਨ ਭਾਵੇਂ ਕੈਸ਼ ਹੋਵੇ ਤੇ ਭਾਵੇਂ ਹੋਵੇ ਲੈਂਡ ਐਲਓਆਈ, ਇਹ ਬਰਾਬਰ ਸਮਝੀਆਂ ਜਾਣਗੀਆਂ ਤੇ ਸਹੂਲਤ ਸਰਟੀਫਿਕੇਟ ਦੇ ਵਰਤੇ ਜਾਣ ਤੇ ਦੋ ਸਾਲ ਦੇ ਅੰਦਰ ਦੇ ਸਮੇਂ ਤੱਕ ਸਟੈਂਪ ਡਿਊਟੀ ਨਹੀਂ ਲੱਗਣੀ। ਨਹੀਂ ਮੰਨਦੇ। ਆਹ ਸਾਰੀ ਚਿੱਠੀ ਹੈ, ਲੈਂਡ ਐਕੁਜੀਸ਼ਨ ਆਫੀਸਰ ਵੱਲੋਂ ਲਿਖੀ ਗਈ ਹੈ ਗਮਾਡਾ ਦੇ। ਇਹ ਕਿਹਨੂੰ ਲਿਖੀ ਆ? ਪਟਿਆਲੇ ਦੇ ਸਬ ਰਜਿਸਟਰਾਰ ਨੂੰ। ਨਹੀਂ ਮੰਨਿਆ, ਕਹਿੰਦਾ ਜੀ ਤੁਹਾਨੂੰ ਭਰਨਾ ਪੈਣਾ ਅਠਾਰਾਂ ਲੱਖ। ਖਾਨੀ ਜੇ ਕੁਛ ਸੇਵਾ ਸੁਵਾ ਕਰ ਦਿੰਦੇ ਫਿਰ ਸ਼ਾਇਦ ਉਹ ਕਹਿ ਦਿੰਦਾ ਹਾਂ ਠੀਕ ਹੈ, ਨਾ ਭਰੋ। ਇਹਨਾਂ ਨੇ ਸੇਵਾ ਕੀਤੀ ਨਹੀਂ, ਕਿਉਂਕਿ ਕਿਸਾਨ ਯੂਨੀਅਨ ਇਹਨਾਂ ਦੇ ਨਾਲ ਹੈ ਤੇ ਉਦੋਂ ਗਾਂਹ ਇਹਨਾਂ ਦੇ ਨਾਲ punjab ਦਸਤਾਵੇਜ਼ ਹੈ। ਅਸੀਂ ਨਜਾਇਜ਼ ਸੇਵਾ ਪਾਣੀ ਕਰਨਾ ਸਿੱਖਿਆ ਨਹੀਂ, ਨਾ ਕਦੇ ਕਿਸੇ ਤੋਂ ਕਰਾਇਆ ਤੇ ਨਾ ਅਸੀਂ ਕਰਦੇ ਹਾਂ। ਫੈਸਲਾ ਕੱਢੋ, ਕਿੱਥੇ ਆ ਇਹਦਾ ਬੀਬੀ ਸਿਮਰਪ੍ਰੀਤ ਕੌਰ ਦਾ? ਆਹ ਹੈ ਜੀ ਫੈਸਲਾ ਇਸ ਏਡੀਸੀ ਦਾ। ਲਓ, ਇਹਦਾ ਜਿਹੜਾ ਅਖੀਰਲਾ ਹਿੱਸਾ, ਆਪਰੇਟਿਵ ਪਾਰਟ ਹੈ, ਉਹ ਤੁਹਾਨੂੰ ਮੈਂ ਪੜ੍ਹ ਕੇ ਸੁਣਾਉਣਾ ਕਿ ਇਸ ਸਿਆਣੀ ਪੀਸੀਐਸ ਅਫਸਰ ਨੇ ਕੀ ਤਰਕ ਦਿੱਤਾ। ਇਹ ਕਹਿੰਦੀ ਆ, ਕਿ ਵਕੀਲ ਇਹ ਸਬੂਤ ਪੇਸ਼ ਕੀਤੇ ਗਏ ਹਨ, ਉਹਨਾਂ ਦੇ ਸੰਬੰਧ ਇਹ ਉਹ ਹੋਣ ਬਾਰੇ ਵਾਲੇ ਨਕਦ ਮੁਆਵਜ਼ੇ ਉਪਰੰਤ ਉਸ ਦੇ ਇਵਜ਼ ਵਿੱਚ ਜਦੋਂ ਸੰਬੰਧਿਤ ਤੋਂ ਮਾਲਕ ਵੱਲੋਂ ਨਗਦ ਮੁਆਵਜ਼ੇ ਦੇ ਬਰਾਬਰ ਕੀਤੇ ਜ਼ਮੀਨ ਦੀ ਖਰੀਦ ਕੀਤੀ ਗਈ ਹੈ ਤੇ ਸਹੂਲਤ ਸਰਟੀਫਿਕੇਟ ਰਾਹੀਂ ਅਸ਼ਟਾਮ ਛੋਟ ਲਾਗੂ ਹੋਣ ਦਾ ਪ੍ਰਾਵਧਾਨ ਹੈ। ਇਸ ਕੇਸ ਵਿੱਚ ਬਾਕੀਦਾਰ ਦੀ ਲੈਂਡ ਪੂਲਿੰਗ ਪਾਲਿਸੀ ਤਹਿਤ ਭੌਂ ਗ੍ਰਹਿਣ ਕੀਤੀ ਗਈ ਹੈ ਅਤੇ ਬਾਕੀਦਾਰ ਨੂੰ ਉਸ ਦੀ ਗ੍ਰਹਿਣ ਕੀਤੀ ਜ਼ਮੀਨ ਦੇ ਇਵਜ਼ ਵਿੱਚ ਗਮਾਡਾ ਪੂਡਾ ਵੱਲੋਂ ਇੱਕ ਪਲਾਟ ਦਿੱਤਾ ਗਿਆ ਹੈ। ਇਸ ਕੇਸ ਵਿੱਚ ਅਸ਼ਟਾਮ ਛੋਟ ਦੇ ਸੰਬੰਧ ਵਿੱਚ ਵਕੀਲ ਬਾਕੀਦਾਰ ਵੱਲੋਂ ਸਰਕਾਰ ਮਾਲ ਵਿਭਾਗ ਮਤਲਬ ਦਾ ਅਜਿਹਾ ਕੋਈ ਨੋਟੀਫਿਕੇਸ਼ਨ ਕਹਿੰਦੀ ਆ ਪੇਸ਼ ਨਹੀਂ ਕੀਤਾ ਗਿਆ। ਨੋਟੀਫਿਕੇਸ਼ਨ ਤਾਂ ਜਨਤਕ ਹੋਣਾ ਚਾਹੀਦਾ। ਸਰਦਾਰ ਸੇਵਾ ਸਿੰਘ, ਤੁਸੀਂ ਨੋਟੀਫਿਕੇਸ਼ਨ ਮੰਗਿਆ ਸੀ ਗਮਾਡਾ ਤੋਂ? ਉਹ ਦੱਸੋ ਉਹਦੇ ਬਾਰੇ।
ਹਾਂਜੀ, ਮੈਂ ਗਮਾਡਾ ਤੋਂ ਮੰਗਿਆ ਸੀ ਜੀ।
ਹਾਂ
ਉਹਨਾਂ ਨੇ ਮੈਨੂੰ ਇਹ ਕਿਹਾ ਸੀ, ਗਮਾਡਾ ਅਥਾਰਟੀ ਨੇ, ਉਹਨਾਂ ਨੇ ਚਿੱਠੀ ਵੀ ਲਿਖੀ ਹੈ ਏਡੀਸੀ ਜਨਰਲ ਨੂੰ, ਕਹਿੰਦੇ ਦਫ਼ਤਰ ਦਾ ਇੰਟਰਨਲ ਮਾਮਲਾ, ਉਹਨਾਂ ਨੂੰ ਜੋ ਵੀ ਕੋਈ ਸਮੱਗਰੀ ਚਾਹੀਦੀ ਹੈ ਕਿਸੇ ਵੀ ਤਰ੍ਹਾਂ ਦੀ, ਕੁਝ ਵੀ ਚਾਹੀਦਾ, ਉਹ ਸਾਡੇ ਨਾਲ ਚਿੱਠੀ ਪੱਤਰ ਕਰਨ।
ਹਾਂ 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 ਨਹੀਂ, ਤੁਸੀਂ ਇਹ ਜਦੋਂ ਨੋਟੀਫਿਕੇਸ਼ਨ ਇੱਕ ਪਬਲਿਕ ਡਾਕੂਮੈਂਟ ਆ, ਤੁਸੀਂ ਕਿਹਾ ਨਹੀਂ ਵੀ ਇਹ ਸਾਨੂੰ ਦਿੰਦੇ ਕਿਉਂ ਤੁਸੀਂ?
ਹਾਂਜੀ, ਨਹੀਂ ਮੈਂ ਤਾਂ ਕਿਹਾ ਸੀ ਜੀ, ਕਹਿੰਦੇ ਅਸੀਂ ਕਿਸਾਨ ਨੂੰ ਨਹੀਂ ਇਹ ਦੇਣਾ ਕੁਝ, ਉਹ ਸਰਕਾਰੀ ਦਫ਼ਤਰ ਹੈ, ਇਹ ਸਰਕਾਰੀ ਦਫ਼ਤਰ ਹੈ, ਸਾਡੇ ਨਾਲ ਸਿੱਧੀ ਗੱਲ ਕਰਨ ਤੇ।
ਇਹ ਅਫਸਰ ਦਾ, ਇਹ ਬੰਦੇ ਦਾ ਨਾਮ ਪਤਾ ਜਿਹਨੇ ਤੁਹਾਨੂੰ ਕਿਹਾ ਸੀ ਇਹ?
ਇਹ ਉੱਥੇ ਜੀ ਇੱਕ ਇਹ ਮੇਰਾ ਕੇਸ ਇੱਕ ਪਟਵਾਰੀ ਨੇ ਡੀਲ ਕੀਤਾ ਸੀ।
ਹਾਂ, ਉਹਦਾ ਨਾਂ ਯਾਦ ਕਰੋ। ਆਪਾਂ ਸੀਏ ਗਮਾਡਾ ਜਿਹੜੇ ਅੱਜ ਕੱਲ੍ਹ ਮੈਡਮ ਸਾਕਸ਼ੀ ਸਾਹਨੀ ਉਹਦੇ ਧਿਆਨ ਚ ਲਿਆਵਾਂਗੇ। ਸੋ ਅੱਗੇ ਲਿਖਦੇ ਆ ਜੀ ਵੀ ਉਹ ਕਹਿੰਦੇ ਨੋਟੀਫਿਕੇਸ਼ਨ ਨਹੀਂ ਕੋਈ ਪੇਸ਼ ਕੀਤਾ। ਔਰ ਦੋਸਤੋ, ਮੈਂ ਇੱਕ ਖਬਰ ਰਿਕਾਰਡ ਕਰਨ ਤੋਂ ਪਹਿਲਾਂ ਹੀ ਗਮਾਡਾ ਦੇ ਇੱਕ ਬਹੁਤ ਵੱਡੇ ਅਫਸਰ ਨਾਲ ਸੰਪਰਕ ਕੀਤਾ ਟੈਲੀਫੋਨ ਤੇ ਇਹਨਾਂ ਦੀ ਹਾਜ਼ਰੀ 'ਚ। ਉਹਨਾਂ ਨੇ ਕਿਹਾ ਜੀ ਮੇਰੇ ਕੋਲ ਭੇਜੋ। ਮੈਂ ਕਿਹਾ ਜੀ ਤੁਹਾਡੇ ਕੋਲ ਤਾਂ ਹੁਣ ਅਸੀਂ ਭੇਜਣਾ ਹੀ ਨਹੀਂ, ਤੁਸੀਂ ਨੋਟੀਫਿਕੇਸ਼ਨ ਦਿੰਦੇ ਨਹੀਂ ਕਿਸਾਨਾਂ ਨੂੰ, ਤੇ ਅਦਾਲਤਾਂ ਜਿਹੜੀਆਂ ਅੱਗੇ ਕੁਆਸੀ ਜੁਡੀਸ਼ੀਅਲ ਅਦਾਲਤਾਂ ਉਹ ਮੰਗਦੀਆਂ ਨੋਟੀਫਿਕੇਸ਼ਨ, ਤੁਸੀਂ ਜਾਰੀ ਕਿਉਂ ਨਹੀਂ ਕਰਦੇ? ਉਹ ਕਹਿੰਦੇ ਹਾਂ ਨੋਟੀਫਿਕੇਸ਼ਨ ਤਾਂ ਜਨਤਾ ਲਈ ਹੈ, ਇਹ ਤਾਂ ਆਮ ਜਨਤਾ ਲਈ ਹੈ। ਮੈਂ ਕਿਹਾ ਜੀ ਫਿਰ ਕੀ ਭਾਲਦੇ ਤੁਹਾਡੇ ਕਲਰਕ, ਸੇਵਾ ਪਾਣੀ ਭਾਲਦੇ, ਕੀ ਭਾਲਦੇ ਆ? ਫਿਰ ਉਹਨਾਂ ਨੇ ਕਿਹਾ ਨਹੀਂ ਆਪਾਂ ਇਹਨੂੰ ਸੌਰਟ ਆਊਟ ਕਰਾਂਗੇ, ਮੇਰੇ ਕੋਲ ਭੇਜੋ। ਖੈਰ ਇਹਨਾਂ ਨੂੰ ਮੈਂ ਭੇਜ ਰਿਹਾ ਉਹਨਾਂ ਕੋਲ ਵੀ, ਪਰ ਮੈਂ ਉਹਨਾਂ ਨੂੰ ਸਪਸ਼ਟ ਕਰਤਾ ਕਿ ਸਾਨੂੰ ਤੁਹਾਡੀ ਕੋਈ ਇਮਦਾਦ ਦੀ ਲੋੜ ਨਹੀਂ, ਅਸੀਂ ਇਸ ਏਡੀਸੀ ਨੂੰ ਕੰਟੈਂਪਟ ਆਫ ਕੋਰਟ ਦੇ ਵਿੱਚ ਹਾਈ ਕੋਰਟ ਲੈ ਕੇ ਜਾਵਾਂਗੇ ਤੇ ਹਾਈ ਕੋਰਟ ਉਹਨਾਂ ਨੂੰ ਸਬਕ ਸਿਖਾਏਗੀ, ਕਿਉਂਕਿ ਅੱਜ ਦੇ ਜ਼ਮਾਨੇ ਦੇ ਵਿੱਚ ਅਦਾਲਤਾਂ ਤੋਂ ਸਿਵਾ ਕੋਈ ਸੁਣਨ ਲਈ ਤਿਆਰ ਨਹੀਂ। ਜਦੋਂ ਤੱਕ ਹਾਈ ਕੋਰਟ ਦਾ ਡੰਡਾ ਨਹੀਂ ਨਿਕਲਦਾ, ਨਹੀਂ ਵਰਦਾ, ਇਹ ਅਫਸਰਸ਼ਾਹੀ ਨਹੀਂ ਸੁਣਦੀ। ਕੱਲ੍ਹ ਦੀ ਖਬਰ ਵੇਖ ਲਓ ਮੇਰੀ, ਜਿਹੜੀ ਐਪੀਸੋਡ ਨੰਬਰ ਪੰਜ ਸੌ ਅੱਸੀ, ਉਹਦੇ ਵਿੱਚ ਪੀਸੀਐਸ ਅਫਸਰ ਲੜ ਰਹੇ ਨੇ ਕਿ ਸਾਡੀਆਂ ਆਈਏਐਸ ਦੇ ਵਿੱਚ ਜਿਹੜੀਆਂ ਵੈਕੈਂਸੀਆਂ ਸਾਨੂੰ ਵੱਧ ਤੋਂ ਵੱਧ ਉਹ 'ਚ ਥਾਂ ਦਿੱਤੀ ਜਾਏ, ਨਾਨ ਪੀਸੀਐਸ ਨੂੰ ਨਾ ਦਿੱਤੀ ਜਾਏ। ਤੇ ਫਿਰ ਇਹੋ ਜਿਹੇ ਪੀਸੀਐਸ ਭੇਜਣੇ ਆਈਏਐਸ 'ਚ। ਮੈਂ ਇਹ ਨਹੀਂ ਕਹਿੰਦਾ ਕਿ ਆਈਏਐਸ ਬਣ ਕੇ ਬੰਦਾ ਜ਼ਿਆਦਾ ਵਧੀਆ ਹੋ ਜਾਂਦਾ, ਜੇ ਉਹਦੀ ਨੀਅਤ ਮਾੜੀ ਹੋਵੇ, ਜੇ ਅਕਲ ਘੱਟ ਹੋਵੇ, ਜੇ ਉਹਨੇ ਤੈਅ ਕੀਤਾ ਹੋਇਆ ਕਿ ਆਮ ਜਨਤਾ ਨੂੰ, ਗਰੀਬ ਜਨਤਾ ਨੂੰ, ਸਧਾਰਨ ਲੋਕਾਂ ਨੂੰ ਤੰਗ ਹੀ ਕਰਨਾ, ਖੂਨ ਚੂਸਣਾ, ਤੇ ਫਿਰ ਤਾਂ ਭਾਵੇਂ ਕੋਈ ਮਰਜ਼ੀ ਆਈਏਐਸ ਬਣ ਜੇ। ਤੇ ਅੱਜ ਦੀ ਖਬਰ ਦਾ ਸੰਬੰਧ ਇੱਕ ਪੀਸੀਐਸ ਅਫਸਰ ਦੇ ਨਾਲ ਹੈ। ਇਸੇ ਕਰਕੇ ਮੈਂ ਉਹਦਾ ਜ਼ਿਕਰ ਬਾਰ-ਬਾਰ ਕਰ ਰਿਹਾ, ਪਿਛਲੀ ਖਬਰ ਦਾ ਵੀ ਕਰ ਰਿਹਾ ਕਿ ਜਿਹੜੀ ਪੀਸੀਐਸ ਆਫੀਸਰਸ ਐਸੋਸੀਏਸ਼ਨ ਹੈ ਉਹ ਧਿਆਨ ਦੇਵੇ ਇਹੋ ਜਿਹੇ ਨਲਾਇਕ ਪੀਸੀਐਸ ਅਫਸਰਾਂ ਵੱਲ, ਜਿਵੇਂ ਸਿਮਰਪ੍ਰੀਤ ਕੌਰ ਦਾ ਇਹ ਜ਼ਿਕਰ ਹੋ ਰਿਹਾ ਇੱਥੇ, ਉਹਦੇ ਇਸ ਗਲਤ ਫੈਸਲੇ ਦਾ ਜ਼ਿਕਰ ਹੋ ਰਿਹਾ। ਤੇ ਉਹ ਨੋਟੀਫਿਕੇਸ਼ਨ ਦੀ ਕਾਪੀ ਨਹੀਂ ਜੀ ਦਿੱਤੀ ਇਹਨਾਂ ਨੇ, ਇਸ ਕਰਕੇ ਇਹਨਾਂ ਦਾ ਸਟੈਂਪ ਡਿਊਟੀ ਅਠਾਰਾਂ ਲੱਖ ਰੁਪਏ ਭਰਨਾ ਬਣਦਾ ਹੈ। ਮੈਂ ਇਸ ਵਕਤ ਕਿਸਾਨਾਂ ਨੂੰ ਰਿਪਰੈਜ਼ੈਂਟ ਕਰ ਰਿਹਾ, ਮੈਂ ਇਹਨਾਂ ਦੇ ਪੱਖ ਦੀ ਗੱਲ ਕਰ ਰਿਹਾ, ਬਿਲਕੁਲ ਇਹਨਾਂ ਦੇ ਨਾਲ ਖੜਾ ਹੋ ਕੇ ਗੱਲ ਕਰ ਰਿਹਾ ਔਰ ਮੈਂ ਇੱਕ ਜਨਤਾ ਦਾ ਹਿੱਸਾ ਬਣ ਕੇ ਗੱਲ ਕਰ ਰਿਹਾ। ਔਰ ਜਨਤਾ ਨੂੰ ਇਹ ਅਧਿਕਾਰ ਹੈ, ਜਦੋਂ ਅਫਸਰਸ਼ਾਹੀ ਜਾਂ ਕੋਈ ਸਿਆਸਤ ਸਿਆਸਤਦਾਨ ਗੈਰ ਕਾਨੂੰਨੀ ਕੰਮ ਕਰੇ, ਧੱਕੇਸ਼ਾਹੀ ਕਰੇ, ਤਾਂ ਉਹਨੂੰ ਜਨਤਾ ਨਲਾਇਕ, ਬਦਨੀਅਤ, ਨਾ ਅਹਿਲ ਕਹਿਣ ਦਾ ਹੱਕ ਰੱਖਦੀ ਹੈ ਔਰ ਮੈਂ ਉਹੀ ਕਰ ਰਿਹਾ। ਸੋ ਸੇਵਾ ਸਿੰਘ ਜੀ, ਤੁਸੀਂ ਇਸ ਲਈ ਲੜੋ, ਹੁਣ ਵੀ ਲੜ ਰਹੇ ਹੋ, ਤੁਹਾਨੂੰ ਸ਼ਾਬਾਸ਼ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇਹ ਮਾਮਲਾ ਮੇਰੇ ਧਿਆਨ 'ਚ ਲਿਆਂਦਾ।
ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ
ਮੈਂ ਤੁਹਾਡੇ ਨਾਲ ਹਾਂ। ਸਾਰੇ ਕਾਗਜ਼ ਲੈ ਕੇ ਵਕੀਲ ਸਾਹਿਬ ਨੂੰ ਅੰਗੇਜ ਕਰੋ ਔਰ ਹਾਈ ਕੋਰਟ ਦੇ ਵਿੱਚ ਕੰਟੈਂਪਟ ਪਾਓ।
ਠੀਕ ਹੈ, ਠੀਕ ਹੈ ਜੀ।
ਕਾਕਾ ਜੀ, ਕੰਟੈਂਪਟ ਪਾਓ ਤੁਸੀਂ, ਠੀਕ ਹੈ? ਮੈਂ ਹਰਿੰਦਰ ਸਿੰਘ ਤੱਗੜ ਤੁਹਾਡੇ ਤੋਂ ਆਗਿਆ ਚਾਹੁੰਦਾ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।